ਸਭ ਤੋਂ ਸ਼ਕਤੀਸ਼ਾਲੀ ਵਿਅਕਤੀ। ਪਾਠ ਦਾ ਉਦੇਸ਼। ਪਾਠ ਦੀ ਜਗਿਆਸਾ ਬਣਾਈ ਰੱਖਣ ਲਈ ਸੁਝਾਅ ਹੈ ਕਿ ਪਾਠ ਪੜ੍ਹਿਆ ਜਾਵੇ, ਉਦੇਸ਼ ਆਪਣੇ ਆਪ ਪੂਰਨ ਤੌਰ ਉੱਤੇ ਸਪੱਸ਼ਟ ਹੋ ਜਾਵੇਗਾ। ਹਰਮੀਤ ਦਾ ਜਨਮ ਇੱਕ ਸਧਾਰਨ ਪਰਿਵਾਰ ਵਿੱਚ ਹੋਇਆ। ਆਰਥਿਕ ਪੱਖੋਂ ਘਰ ਦੀ ਹਾਲਤ ਠੀਕ-ਠੀਕ ਸੀ। ਹਰਮੀਤ ਦਾ ਪਿਤਾ ਲਛਮਣ ਸਿੰਘ ਪੱਲੇਦਾਰੀ ਦਾ ਕੰਮ ਕਰਦਾ ਸੀ। ਹਰਮੀਤ ਛੋਟੇ ਹੁੰਦੇ ਤੋਂ ਹੀ ਉਹਨਾਂ ਨੂੰ ਬਾਪੂ ਜੀ ਕਹਿ ਕੇ ਬੁਲਾਉਂਦਾ ਸੀ ਅਤੇ ਆਪਣੀ ਮਾਤਾ ਜੀ ਨੂੰ ਬੇਬੇ ਕਹਿੰਦਾ ਸੀ। ਲਛਮਣ ਸਿੰਘ 10 ਕੁ ਜਮਾਤਾਂ ਪੜ੍ਹਿਆ ਅਤੇ ਫਿਰ ਘਰ ਦੀ ਤੰਗੀ ਕਾਰਨ ਮੰਡੀ ਵਿੱਚ ਪੱਲੇਦਾਰੀ ਦਾ ਕੰਮ ਕਰਨ ਲੱਗ ਪਿਆ। ਲਛਮਣ ਸਿੰਘ ਨੂੰ ਬਹੁਤ ਸ਼ੌਕ ਸੀ ਕਿ ਉਸ ਦਾ ਬੱਚਾ ਪੜ੍ਹ ਲਿਖ ਕੇ ਵੱਡਾ ਅਫ਼ਸਰ ਬਣੇ। ਇਸ ਲਈ ਉਹ ਪੱਲੇਦਾਰੀ ਤੋਂ ਇਲਾਵਾ ਥੋੜ੍ਹਾ ਬਹੁਤ ਕਿਸੇ ਕਿਸਾਨ ਪਰਿਵਾਰ ਨਾਲ ਕੰਮ ਕਰਵਾ ਦਿੰਦਾ, ਜਿਸ ਵਿੱਚ ਪੱਠੇ ਵੱਢਣਾ ਅਤੇ ਧਾਰਾਂ ਚੋਣੀਆਂ ਸ਼ਾਮਲ ਸਨ। ਆਥਣ ਸਮੇਂ ਉਹ ਵਿਹਲਾ ਹੋ ਕੇ ਹਰਮੀਤ ਦੀ ਪੜ੍ਹਾਈ ਵਿੱਚ ਮਦਦ ਕਰਦਾ। ਅਕਸਰ ਉਹ ਹਰਮੀਤ ਨੂੰ ਨਵੀਂ-ਨਵੀਂ ਜਾਣਕਾਰੀ ਦਿੰਦਾ ਰਹਿੰਦਾ ਸੀ, ਜੋ ਉਹ ਬਾਹਰੋਂ ਸੁਣ ਕੇ ਆਉਂਦਾ ਜਾਂ ਪੜ੍ਹਦਾ। ਹਰਮੀਤ ਨੂੰ ਨਵੇਂ-ਨਵੇਂ ਸਵਾਲ ਪੁੱਛਣਾ ਉਸ ਦਾ ਸੁਭਾਅ ਬਣ ਚੁੱਕਿਆ ਸੀ ਅਤੇ ਹਰਮੀਤ ਵੀ ਚਾਈਂ-ਚਾਈਂ ਪੜ੍ਹਦਾ ਅਤੇ ਆਪਣੇ ਬਾਪੂ ਦੇ ਸਵਾਲਾਂ ਦਾ ਜਵਾਬ ਦਿੰਦਾ। ਇੱਕ ਦਿਨ ਲਛਮਣ ਸਿੰਘ ਨੇ ਰੋਜ਼ ਦੀ ਤਰ੍ਹਾਂ ਹਰਮੀਤ ਨੂੰ ਸਵਾਲ ਪੁੱਛਿਆ, "ਦੱਸ ਪੁੱਤ, ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੈ?" ਹਰਮੀਤ ਨੇ ਉੱਤਰ ਦਿੱਤਾ, "ਡਾਕਟਰ ਮਨਮੋਹਨ ਸਿੰਘ।" ਲਛਮਣ ਸਿੰਘ ਨੇ ਦੂਸਰਾ ਸਵਾਲ ਪੁੱਛਿਆ, "ਆਪਣੇ ਦੇਸ਼ ਦਾ ਮਸ਼ਹੂਰ ਪਹਿਲਵਾਨ ਕੌਣ ਰਿਹਾ ਹੈ?" ਹਰਮੀਤ ਨੇ ਝੱਟ ਉੱਤਰ ਦਿੱਤਾ, "ਦਾਰਾ ਸਿੰਘ।" ਲਛਮਣ ਸਿੰਘ ਨੇ ਸ਼ਾਬਾਸ਼ੀ ਦਿੰਦੇ ਹੋਏ ਨਾਲ ਦੀ ਨਾਲ ਅਗਲਾ ਸਵਾਲ ਪੁੱਛਿਆ, "ਪੁੱਤ ਦੱਸ, ਸਭ ਤੋਂ ਸ਼ਕਤੀਸ਼ਾਲੀ ਕੌਣ ਹੈ?" ਹਰਮੀਤ ਸੋਚਣ ਲੱਗਿਆ। ਜਦੋਂ ਹਰਮੀਤ ਸੋਚ ਰਿਹਾ ਸੀ ਤਾਂ ਉਸ ਦੀਆਂ ਅੱਖਾਂ ਅੱਗੇ ਝੱਟ ਆਪਣੇ ਪਿਤਾ ਦੀ ਤਸਵੀਰ ਆ ਗਈ ਕਿ ਕਿਵੇਂ ਉਹ ਕਣਕ ਦੀਆਂ ਭਾਰੀ ਬੋਰੀਆਂ ਆਪਣੀ ਪਿੱਠ ਉੱਤੇ ਚੁੱਕਦੇ ਹਨ ਅਤੇ ਹਰੇ ਚਾਰੇ ਦੀਆਂ ਭਾਰੀ-ਭਾਰੀ ਪੰਡਾਂ ਚੁੱਕ ਕੇ ਖੇਤ ਤੋਂ ਲਿਆ ਕੇ ਮਸ਼ੀਨ ਵਿੱਚ ਕੁਤਰਦੇ ਹਨ। ਹਰਮੀਤ ਨੂੰ ਜਾਪ ਰਿਹਾ ਸੀ ਕਿ ਉਸ ਦੇ ਪਿਤਾ ਤੋਂ ਸ਼ਕਤੀਸ਼ਾਲੀ ਸ਼ਾਇਦ ਹੋਰ ਕੋਈ ਵੀ ਨਹੀਂ, ਕਿਉਂਕਿ ਉਹ ਬਚਪਨ ਤੋਂ ਹੀ ਆਪਣੇ ਪਿਤਾ ਦੀ ਮਿਹਨਤ ਅਤੇ ਤਾਕਤ ਤੋਂ ਪ੍ਰਭਾਵਿਤ ਸੀ। ਹਰਮੀਤ ਆਪਣੇ ਪਿਤਾ ਦੇ ਸਵਾਲ ਦਾ ਉੱਤਰ ਦੇਣ ਲਈ ਖੜ੍ਹਾ ਹੋ ਗਿਆ ਅਤੇ ਆਪਣੇ ਪਿਤਾ ਜੀ ਨੂੰ ਜੱਫੀ ਪਾ ਕੇ ਕਹਿਣ ਲੱਗਾ ਕਿ ਸਭ ਤੋਂ ਸ਼ਕਤੀਸ਼ਾਲੀ ਤੁਸੀਂ ਹੋ। ਲਛਮਣ ਸਿੰਘ ਹੱਸਣ ਲੱਗ ਪਿਆ ਅਤੇ ਕਹਿਣ ਲੱਗਿਆ, "ਨਹੀਂ ਪੁੱਤਰ, ਸਭ ਤੋਂ ਸ਼ਕਤੀਸ਼ਾਲੀ ਤਾਂ ਪਰਮਾਤਮਾ ਹੈ ਜੋ ਸਾਰੀ ਸ੍ਰਿਸ਼ਟੀ ਨੂੰ ਚਲਾਉਂਦਾ ਹੈ, ਉਸ ਤੋਂ ਉੱਪਰ ਕੋਈ ਵੀ ਨਹੀਂ।" ਪਿਓ ਪੁੱਤਰ ਦਾ ਇਹ ਸਵਾਲ ਜਵਾਬ ਦਾ ਸਿਲਸਿਲਾ ਚੱਲਦਾ ਰਿਹਾ ਅਤੇ ਸ਼ਕਤੀਸ਼ਾਲੀ ਵਾਲੇ ਸਵਾਲ ਦੇ ਉੱਤਰ ਵਜੋਂ ਹਰਮੀਤ ਹਮੇਸ਼ਾ ਹੀ ਬਾਪੂ ਦਾ ਨਾਂ ਲੈਂਦਾ ਰਿਹਾ। ਸਮਾਂ ਬੀਤਦਾ ਗਿਆ ਅਤੇ ਹਰਮੀਤ ਪੜ੍ਹ ਲਿਖ ਕੇ ਪਟਿਆਲਾ ਵਿਖੇ ਡਿਪਟੀ ਕਮਿਸ਼ਨਰ ਲੱਗ ਗਿਆ।
ਇੱਕ ਦਿਨ ਹਰਮੀਤ ਦਾ ਬਾਪੂ, ਜੋ ਕਿ ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਰਹਿੰਦਾ ਸੀ, ਦਾ ਮਨ ਕੀਤਾ ਕਿ ਉਹ ਆਪਣੇ ਪੁੱਤਰ ਨੂੰ ਉਸਦੇ ਦਫ਼ਤਰ ਵਿੱਚ ਜਾ ਕੇ ਦੇਖੇ ਕਿ ਉਹ ਅਫ਼ਸਰ ਲੱਗ ਕੇ ਕੁਰਸੀ ਉੱਤੇ ਬੈਠਾ ਹੋਇਆ ਕਿਸ ਤਰ੍ਹਾਂ ਲੱਗਦਾ ਹੈ। ਇਸ ਲਈ ਘਰੋਂ ਉਹ ਹਰਮੀਤ ਦੀਆਂ ਮਨਪਸੰਦ ਖੋਏ ਦੀਆਂ ਪਿੰਨੀਆਂ ਲੈ ਕੇ ਸਵਖਤੇ ਹੀ ਉਸਦੇ ਦਫ਼ਤਰ ਜਾ ਪੁੱਜਿਆ। ਗੇਟ ਉੱਤੇ ਖੜ੍ਹੇ ਚਪੜਾਸੀ ਨੇ ਲਛਮਣ ਸਿੰਘ ਨੂੰ ਦਫ਼ਤਰ ਅੰਦਰ ਜਾਣ ਤੋਂ ਰੋਕਿਆ, ਪਰੰਤੂ ਜਦੋਂ ਲਛਮਣ ਸਿੰਘ ਨੇ ਦੱਸਿਆ ਕਿ ਉਹ ਡੀਸੀ ਸਾਹਿਬ ਦਾ ਬਾਪੂ ਹੈ, ਤਾਂ ਚਪੜਾਸੀ ਨੇ ਹੈਰਾਨੀ ਜਿਹੀ ਨਾਲ ਉਸਦੇ ਪਹਿਰਾਵੇ ਨੂੰ ਦੇਖਦੇ ਹੋਏ ਕਿਹਾ, "ਇੱਕ ਮਿੰਟ ਰੁਕੋ, ਮੈਂ ਪੁੱਛ ਕੇ ਆਉਂਦਾ ਹਾਂ।" ਉਹ ਅੰਦਰ ਗਿਆ ਅਤੇ ਝੱਟ ਵਾਪਸ ਆ ਕੇ ਆਦਰ ਸਹਿਤ ਲਛਮਣ ਸਿੰਘ ਨੂੰ ਅੰਦਰ ਲੈ ਗਿਆ। ਹਰਮੀਤ ਪਹਿਲਾਂ ਹੀ ਆਪਣੀ ਕੁਰਸੀ ਤੋਂ ਆਪਣੇ ਬਾਪੂ ਦੇ ਸਤਿਕਾਰ ਵਜੋਂ ਖੜ੍ਹਾ ਹੋ ਗਿਆ। ਲਛਮਣ ਆਪਣੇ ਪੁੱਤਰ ਨੂੰ ਇਸ ਅਫ਼ਸਰੀ ਲਹਿਜ਼ੇ ਵਿੱਚ ਦੇਖ ਕੇ ਬਹੁਤ ਖੁਸ਼ ਸੀ। ਹਰਮੀਤ ਨੇ ਬਾਪੂ ਲਈ ਚਾਹ ਮੰਗਵਾਈ। ਦੋਵੇਂ ਪਿਓ-ਪੁੱਤਰ ਪੁਰਾਣੀਆਂ ਗੱਲਾਂ ਯਾਦ ਕਰਕੇ ਹੱਸਦੇ ਰਹੇ ਅਤੇ ਖੁਸ਼ ਹੁੰਦੇ ਰਹੇ। ਲਛਮਣ ਨੇ ਪੁਰਾਣੇ ਲਹਿਜ਼ੇ ਵਿੱਚ ਹਰਮੀਤ ਨੂੰ ਪੁੱਛਿਆ ਕਿ ਪੁੱਤਰ ਦੱਸ, ਸਭ ਤੋਂ ਸ਼ਕਤੀਸ਼ਾਲੀ ਕੌਣ ਹੈ? ਤਾਂ ਹਰਮੀਤ ਨੇ ਉੱਤਰ ਦਿੱਤਾ ਕਿ ਪਿਤਾ ਜੀ, ਸਭ ਤੋਂ ਸ਼ਕਤੀਸ਼ਾਲੀ ਤਾਂ ਪਹਿਲੇ ਨੰਬਰ ਉੱਤੇ ਪਰਮਾਤਮਾ ਹੈ। ਲਛਮਣ ਸਿੰਘ ਉੱਤਰ ਸੁਣ ਕੇ ਖੁਸ਼ ਹੋਇਆ ਅਤੇ ਉਸਨੇ ਨਾਲ ਹੀ ਪੁੱਛਿਆ ਕਿ ਪੁੱਤਰ, ਪਰਮਾਤਮਾ ਤੋਂ ਬਾਅਦ ਦੂਜੇ ਨੰਬਰ ਉੱਤੇ ਸ਼ਕਤੀਸ਼ਾਲੀ ਕੌਣ ਹੈ? ਲਛਮਣ ਸਿੰਘ ਉਮੀਦ ਕਰ ਰਿਹਾ ਸੀ ਕਿ ਉਸਦਾ ਪੁੱਤਰ ਬਚਪਨ ਵਾਂਗੂ ਫਿਰ ਕਹੇਗਾ ਕਿ ਮੇਰਾ ਬਾਪੂ। ਪਰੰਤੂ ਹਰਮੀਤ ਨੇ ਕਿਹਾ, ਪਿਤਾ ਜੀ, ਪਰਮਾਤਮਾ ਤੋਂ ਬਾਅਦ ਸਭ ਤੋਂ ਸ਼ਕਤੀਸ਼ਾਲੀ ਮੈਂ ਹਾਂ। ਲਛਮਣ ਸਿੰਘ ਜਵਾਬ ਸੁਣ ਕੇ ਹੱਕਾ-ਬੱਕਾ ਰਹਿ ਗਿਆ। ਉਸ ਨੂੰ ਲੱਗਿਆ ਜਿਵੇਂ ਉਸਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ ਹੋਵੇ। ਉਹ ਮਹਿਸੂਸ ਕਰ ਰਿਹਾ ਸੀ ਕਿ ਉਸਦੇ ਪੁੱਤਰ ਵਿੱਚ ਡੀਸੀ ਬਣਨ ਤੋਂ ਬਾਅਦ ਹੰਕਾਰ ਆ ਗਿਆ ਹੈ। ਭਰੇ ਮਨ ਨਾਲ ਚਾਹ ਦੀ ਆਖਰੀ ਘੁੱਟ ਲੰਘਾਉਂਦੇ ਹੋਏ ਉਸਨੇ ਕਿਹਾ, "ਚੰਗਾ ਪੁੱਤਰ, ਮੈਂ ਚੱਲਦਾ ਹਾਂ।" ਇਹ ਕਹਿ ਕੇ ਉਹ ਉੱਥੋਂ ਤੁਰਨ ਲੱਗਿਆ ਤਾਂ ਹਰਮੀਤ ਨੇ ਕਿਹਾ, ਬਾਪੂ ਜੀ, ਤੁਸੀਂ ਮੇਰੀ ਪੂਰੀ ਗੱਲ ਤਾਂ ਅਜੇ ਸੁਣੀ ਹੀ ਨਹੀਂ ਅਤੇ ਨਾ ਹੀ ਤੁਸੀਂ ਮੈਨੂੰ ਪੁੱਛਿਆ ਕਿ ਪਰਮਾਤਮਾ ਤੋਂ ਬਾਅਦ ਮੈਂ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਮਨੁੱਖ ਕਿਵੇਂ ਹਾਂ। ਗੱਲ ਅੱਗੇ ਤੋਰਦੇ ਹੋਏ ਹਰਮੀਤ ਨੇ ਕਿਹਾ ਕਿ ਪਿਤਾ ਜੀ, ਅੱਜ ਜਦੋਂ ਤੁਸੀਂ ਮੈਨੂੰ ਇਹ ਸਵਾਲ ਪੁੱਛਿਆ ਕਿ ਪਰਮਾਤਮਾ ਤੋਂ ਬਾਅਦ ਸਭ ਤੋਂ ਸ਼ਕਤੀਸ਼ਾਲੀ ਕੌਣ ਹੈ, ਤਾਂ ਉਸ ਸਮੇਂ ਤੁਹਾਡਾ ਹੱਥ ਮੇਰੇ ਮੋਢਿਆਂ ਉੱਪਰ ਸੀ ਅਤੇ ਜਦੋਂ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਮੇਰੇ ਬਾਪੂ ਦਾ ਹੱਥ ਮੇਰੇ ਮੋਢਿਆਂ ਉੱਪਰ ਹੋਵੇ ਤਾਂ ਮੈਂ ਕਮਜ਼ੋਰ ਕਿਵੇਂ ਹੋ ਸਕਦਾ ਹਾਂ?
ਹਰਮੀਤ ਨੇ ਬਚਪਨ ਦੀ ਤਰ੍ਹਾਂ ਆਪਣੇ ਬਾਪੂ ਨੂੰ ਜੱਫੀ ਪਾਉਂਦੇ ਹੋਏ ਕਿਹਾ ਕਿ ਪਰਮਾਤਮਾ ਤੋਂ ਬਾਅਦ ਧਰਤੀ ਉੱਪਰ ਜੇਕਰ ਕੋਈ ਸ਼ਕਤੀਸ਼ਾਲੀ ਮਨੁੱਖ ਹੈ ਤਾਂ ਉਹ ਮੇਰਾ ਬਾਪੂ ਹੈ। ਇਹ ਗੱਲ ਸੁਣ ਕੇ ਖੁਸ਼ੀ ਨਾਲ ਲਛਮਣ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਸਨੇ ਆਪਣੇ ਪੁੱਤਰ ਨੂੰ ਪਿਆਰ ਦਿੱਤਾ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਦਿਆਂ ਉਹ ਘਰ ਵਾਪਸ ਆ ਗਿਆ। ਹੁਣ ਉਸ ਨੂੰ ਸੱਚਮੁੱਚ ਜਾਪ ਰਿਹਾ ਸੀ ਕਿ ਉਹ ਪਰਮਾਤਮਾ ਤੋਂ ਬਾਅਦ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਹੈ।